ਹਾਂਜੀ ਬਜ਼ੁਰਗੋ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਜ਼ੁਰਗੋ, ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਿੰਨਾ ਵੀ ਸੋਸ਼ਲ ਮੀਡੀਆ ਤੇ ਦਿਖਾਇਆ ਜਾ ਰਿਹਾ ਹੈ, ਉਹਦੇ ਵਿੱਚ ਕਾਫੀ ਹੱਦ ਤੱਕ ਇਹ ਦਿਖਾਇਆ ਜਾ ਰਿਹਾ ਹੈ ਕਿ ਕਨੇਡਾ ਦੇ ਵਿੱਚ ਜਿਹੜੀ ਬਜ਼ੁਰਗਾਂ ਦੀ ਹੈ ਉਹ ਕੰਡੀਸ਼ਨ, ਉਹ ਹਾਲਤ ਠੀਕ ਨਹੀਂ ਹੈ। ਕੀ ਕਹਿਣਾ ਚਾਹੋਗੇ ਜੀ ਇਸ ਬਾਰੇ 'ਚ?
ਦੇਖੋ, ਇੰਡੀਆ ਨਾਲੋਂ ਜੇ ਕਨੇਡਾ ਦੇ ਵਿੱਚ ਦੇਖੀਏ ਤਾਂ ਬਜ਼ੁਰਗਾਂ ਦੀ ਹਾਲਤ ਜਿਹੜੀ ਆ ਉਹ ਇੰਡੀਆ ਨਾਲੋਂ ਬਹੁਤ ਜ਼ਿਆਦਾ ਬੈਟਰ ਆ, ਕਿਉਂਕਿ ਇੱਥੇ ਗੌਰਮੈਂਟ ਦਾ ਬਹੁਤ ਹੈਲਪ ਕਰਦੀ ਆ। ਹੈਲਥ ਦਾ ਡਿਪਾਰਟਮੈਂਟ ਜਿਹੜਾ ਆ, ਹੈਲਥ ਵਾਲੀ ਉਹ ਬ- ਬਹੁਤ ਜ਼ਿਆਦਾ ਮਤਲਬ ਸਰਕਾਰ ਕਰਦੀ ਹੈ। ਕੋਈ ਬਿਮਾਰ ਹੋ ਜਾਵੇ, ਐਮਰਜੈਂਸੀ ਆ, ਕੋਈ ਹਸਪੀਟਲ ਜਾਣਾ, ਉਹ ਬਿਲਕੁਲ ਫ੍ਰੀ ਆ। ਫਿਰ ਜਦੋਂ ਦਸ ਸਾਲ ਪੂਰੇ ਹੋ ਜਾਂਦੇ ਆ ਇੱਥੇ ਰਹਿੰਦਿਆਂ ਨੂੰ, ਤੇ ਗੌਰਮੈਂਟ ਵੱਲੋਂ ਫਿਰ ਤੁਸੀਂ ਪੈਨਸ਼ਨ ਲਈ ਅਪਲਾਈ ਕਰ ਸਕਦੇ ਆ, ਔਰ ਉਹ ਪੈਨਸ਼ਨ ਜਿਹੜੀ ਆ ਉਹ ਗੁਜ਼ਾਰੇ ਜੋਗੀ ਜਿੰਨੀ ਕੁ ਬਜ਼ੁਰਗਾਂ ਨੂੰ ਚਾਹੀਦੀ ਆ। ਜੇ ਰੈਂਟ 'ਤੇ ਵੀ ਅਪਾਰਟਮੈਂਟ ਲੈ ਕੇ ਰਹਿਣਾ ਪੈ ਜਾਵੇ ਤਾਂ ਉਹ ਲੈ ਕੇ ਕਰ ਸਕਦੇ ਆ। ਇਸ ਕਰਕੇ ਬਜ਼ੁਰਗਾਂ ਨੂੰ ਜਿਹੜਾ ਪਾਰਕ ਆ, ਪਾਰਕਾਂ ਦੇ ਵਿੱਚ ਫ੍ਰੀ ਆ, ਉੱਥੇ ਆਪਣਾ ਇਹ ਤਾਸ਼ ਵੀ ਖੇਡ ਸਕਦੇ, ਗੱਲਾਂ ਬਾਤਾਂ, ਇੱਕ ਦੂਜੇ ਦੇ ਦੁੱਖ ਸੁੱਖ ਫੋਲ ਸਕਦੇ ਆ। ਇਸ ਕਰਕੇ ਬਜ਼ੁਰਗਾਂ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਬਾਹਰ ਕੈਨੇਡਾ ਦੇ ਵਿੱਚ ਜ਼ਿਆਦਾ ਮੁਸ਼ਕਲ ਪੇਸ਼ ਆਉਂਦੀ ਆ। ਹਾਂ, ਵਿੱਚ ਦੋ ਚਾਰ ਪਰਸੈਂਟ ਪ੍ਰੋਬਲਮਾਂ ਹੁੰਦੀਆਂ, ਉਹ ਤਾਂ ਕਿਤੇ ਵੀ ਹੋ ਸਕਦੀਆਂ, ਪਰ ਇੰਡੀਆ ਨਾਲੋਂ ਲਾਈਫ ਜ਼ਿਆਦਾ ਬੈਟਰ ਆ।
ਤਾਂ ਪੰਜਾਬ ਦੇ ਵਿੱਚ ਜਿਹੜੀਆਂ ਵੀਡੀਓਜ਼ ਮੈਂ ਅਕਸਰ ਘੁੰਮਦਾ ਦੇਖਦਾ ਜੀ ਕਿ ਜਿਨ੍ਹਾਂ ਦੇ ਵਿੱਚ ਕਿਹਾ ਜਾਂਦਾ ਕਿ ਬਜ਼ੁਰਗਾਂ ਦੀ ਹਾਲਤ, ਬਜ਼ੁਰਗ ਸਮੇਂ ਜਾ ਕੇ ਵੀ ਪੂਰਾ ਜਿਹੜਾ ਅਹ, ਪੂਰੀ ਜ਼ਿੰਦਗੀ ਹੈ ਉਹ ਬੰਦੇ ਨੂੰ ਕੰਮ ਕਰਨਾ ਪੈਂਦਾ ਹੈ। ਪਰ ਜਦੋਂ ਉਹਦੀ ਰਿਟਾਇਰਮੈਂਟ ਦੀ ਏਜ ਆ ਜਾਂਦੀ ਹੈ ਤਾਂ ਉਹਦੀ ਜ਼ਿੰਦਗੀ ਜਿਹੜੀ ਆ ਉਹ ਬਹੁਤੀ ਵਧੀਆ ਨਹੀਂ ਮੰਨੀ ਜਾਂਦੀ। ਉਹਦਾ ਕੀ ਕਾਰਨ ਮੰਨਦੇ ਹੋ ਵੀ ਉਹ ਕੁਝ ਕੁਝ ਖਾਸ ਦੇ ਪਰਸਨਲ ਕਾਰਨ, ਵਿਅਕਤੀਗਤ ਕਾਰਨ ਹੋ ਸਕਦੇ ਆ ਕੁਝ?
ਨਹੀਂ, ਉਹ ਤਾਂ ਹਰੇਕ ਦਾ ਵਿਅਕਤੀਗਤ ਜਿਹੜੀਆਂ ਆ ਉਹ ਅ, ਮੁਸ਼ਕਲਾਂ ਵੀ ਹੁੰਦੀਆਂ, ਕਈ ਸਰਕਮਸਟੈਂਸਸ ਇੱਦਾਂ ਹੁੰਦੇ ਆ। ਪਰ ਇੱਥੇ ਇੱਦਾਂ ਵੀ ਕੰਮ ਜਦੋਂ ਕਰਦੇ ਆ ਆਪਾਂ, ਇੰਡੀਆ ਵਾਂਗ ਇਹ ਨਹੀਂ ਹੈ ਵੀ ਆਹ ਕੰਮ ਮਾੜਾ ਆ, ਆਹ ਚੰਗਾ ਆ। ਇੱਥੇ ਸਾਰੇ ਕੰਮ ਸਾਰੇ ਜਾਣੇ ਕਰਦੇ ਆ ਔਰ ਕੋਈ ਇੱਕ ਦੂਜੇ ਨੂੰ ਨਹੀਂ ਕਹਿੰਦਾ ਵੀ ਤੂੰ ਆਹ ਕੰਮ ਕਿਉਂ ਕਰਦਾ ਜਾਂ ਕਿੱਦਾਂ, ਔਰ ਬੜੇ ਖੁਸ਼ ਹੁੰਦੇ ਆ। ਸਿਆਣੇ ਵੀ ਬਜ਼ੁਰਗ ਜਿਹੜੇ ਆ, ਜੇ ਉਹਨਾਂ ਨੂੰ ਪੈਨਸ਼ਨ ਨਹੀਂ ਮਿਲਦੀ ਤਾਂ ਉਹ ਵੀ ਇੱਥੇ ਕੰਮ ਜਿਹੜਾ ਉਹਨਾਂ ਨੂੰ ਮਿਲ ਜਾਂਦਾ ਤੇ ਉਹ ਕੰਮ ਕਰਕੇ ਬੜੇ ਖੁਸ਼ ਹੁੰਦੇ ਆ ਤੇ ਬੜੀ ਖੁਸ਼ੀ-ਖੁਸ਼ੀ ਘਰ ਆਉਂਦੇ ਆ। ਔਰ ਕਈ ਤਾਂ ਬਜ਼ੁਰਗ ਮੈਂ ਇੱਦਾਂ ਦੇਖੇ, ਕਹਿੰਦੇ ਉਹ ਕਹਿੰਦੇ ਵੀ ਜਦੋਂ ਕੰਮ ਕਰਕੇ ਤਾਂ ਚੈੱਕ ਮਿਲਦਾ ਨਾ ਉਹਨੂੰ, ਫਿਰ ਜਦੋਂ ਸੱਠਾਂ ਬਾਹਠਾਂ ਦਾ ਗੁਣਾ ਕਰੀਦਾ ਨਾ, ਫਿਰ ਸਾਰੀ ਥਕਾਵਟ ਲਹਿ ਜਾਂਦੀ ਆ।
ਠੀਕ ਹੈ, ਠੀਕ ਹੈ।
ਇਸ ਕਰਕੇ ਕੰਮ ਤੋਂ ਜੀ ਨਹੀਂ ਕਤਰਾਉਂਦਾ ਕੋਈ ਵੀ ਕੰਮ ਜਦੋਂ ਕਰ। ਬਾਕੀ ਜਦੋਂ ਫਿਰ ਪੈਨਸ਼ਨ ਲੱਗ ਜਾਂਦੀ, ਫਿਰ ਆਪਣੇ ਆਪ ਹੀ ਕਈ ਕੰਮ ਛੱਡ ਦਿੰਦੇ, ਉਹਦੇ ਥਾਂ ਤੇ ਫਿਰ ਹੋਰ ਕਿਸੇ ਨੂੰ ਮੌਕਾ ਮਿਲਦਾ।
ਜੀ। ਤੁਸੀਂ ਕੀ ਸਮਝਦੇ ਹੋ ਵੀ ਜੇ ਤੁਸੀਂ ਇਸੇ ਉਮਰ ਦੇ ਵਿੱਚ ਪੰਜਾਬ 'ਚ ਹੁੰਦੇ ਤੇ ਇਸੇ ਉਮਰ 'ਚ ਤੁਸੀਂ ਕਨੇਡਾ 'ਚ ਬੈਠੇ ਹੋ ਤਾਂ ਕੀ ਫਰਕ ਮਹਿਸੂਸ ਕਰਦੇ ਹੋ?
ਦੇਖੋ, ਜਦੋਂ ਓਲਡ ਏਜ ਦੇ ਵਿੱਚ ਹੁੰਦਾ ਤੇ ਉਹਨੂੰ ਕੋਈ ਨਾ ਕੋਈ ਸਪੋਰਟ ਚਾਹੀਦੀ ਆ। ਜਿਹੜੇ ਤਾਂ ਸਰਕਾਰੀ ਨੌਕਰੀ ਕਰਦੇ ਆ ਇੰਡੀਆ 'ਚ, ਉਹਦੇ ਚਲੋ ਗੌਰਮੈਂਟ ਜਿਹੜੀ ਉਹ ਪੈਨਸ਼ਨ ਦਿੰਦੀ ਆ, ਪਰ ਮੋਸਟਲੀ ਜਿਹੜੇ ਆ ਉਹ ਸਿਰਫ ਦਸ ਪੰਦਰਾਂ ਪਰਸੈਂਟ ਹੀ ਹੁੰਦੇ ਆ। ਬਾਕੀ ਜਿਹੜੇ ਆਮ ਬਜ਼ੁਰਗ ਹੁੰਦੇ ਆ, ਉਹ ਜਦੋਂ ਕੰਮ ਨਹੀਂ ਕਰ ਸਕਦੇ ਤੇ ਉਹਨਾਂ ਲਈ ਬਹੁਤ ਵੱਡੀਆਂ ਪ੍ਰੋਬਲਮਾਂ ਆਉਂਦੀਆਂ ਇੰਡੀਆ ਦੇ ਵਿੱਚ, ਰਹਿਣ ਸਹਿਣ ਦਾ ਖਰਚਾ, ਤੋਰਨ ਦਾ। ਬੱਚੇ ਠੀਕ ਹੈ, ਬੱਚੇ ਸੰਭਾਲਦੇ ਉਹਨਾਂ ਨੂੰ, ਪਰ ਪਿੱਛੋਂ ਕਈ ਪਰਸੈਂਟੇਜ ਕੋਈ ਇੱਦਾਂ ਵੀ ਹੁੰਦੀ ਆ ਜਿਹੜੇ ਬੱਚੇ ਉਹਨਾਂ ਨਾਲ ਨਹੀਂ ਐਡਜਸਟ ਕਰ ਸਕਦੇ ਜਾਂ ਉਹ ਬੱਚਿਆਂ ਨਾਲ ਨਹੀਂ ਐਡਜਸਟ ਕਰਦੇ, ਤੇ ਉਹਨਾਂ ਦੀ ਫਿਰ ਹਾਲਤ ਫਿਰ ਥੋੜ੍ਹੀ ਜਿਹੀ ਪਤਲੀ ਪੈ ਜਾਂਦੀ ਆ। ਤੇ ਬਾਕੀ ਜੇ ਗੌਰਮੈਂਟ ਦਿੰਦੀ ਵੀ ਆ ਓਲਡ ਏਜ ਪੈਨਸ਼ਨ ਜਾਂ ਪੰਦਰਾਂ ਸੌ ਜਾਂ ਹਜ਼ਾਰ ਦਿੰਦੀ ਆ, ਉਹਨਾਂ ਕੁਛ ਨਹੀਂ ਬਣਦਾ। ਉਹ ਵੀ ਸੌ ਸਿਫਾਰਸ਼ਾਂ ਪਾ ਕੇ ਤਾਂ ਮਿਲਦੀ ਆ, ਜੇ ਕਿਸੇ ਨੂੰ ਮਿਲਦੀ ਹੋਵੇ ਤਾਂ।
ਠੀਕ ਹੈ ਜੀ, ਧੰਨਵਾਦ ਜੀ।
Okay, thank you.